ਮੈਂ ਇੱਥੇ ਫਿਰੋਜ਼ਪੁਰ ਆਇਆ ਤੇ ਕੰਮ ਸੀ ਜੀ। ਮੈਂ ਇਹਨਾਂ ਕੀ ਜਲਾਲਾਬਾਦ ਤੋਂ ਆਇਆ।
ਅੱਛਾ ਜੀ।
ਸੁਬਾਹ ਵੀ ਸਵੇਰੇ ਵੀ ਖਰਾਬ ਹੋਇਆ ਤੇ ਹੁਣ ਵੀ ਸਾਨੂੰ ਘੰਟਾ ਹੋ ਗਿਆ ਤੇ ਖਲੋਤਿਆਂ ਨੂੰ, ਇਹ ਕੋਈ ਬੱਸ ਨਹੀਂ।
ਬੱਸ ਕੋਈ ਨਹੀਂ।
ਤੇ ਅਸੀਂ ਗੱਲ ਕਿ ਜਲਾਲਾਬਾਦ ਦੇ ਇੱਧਰ ਕੋਈ ਮੇਰੇ ਹਿਸਾਬ ਨਾਲ ਸ਼ਾਇਦ ਪ੍ਰਾਈਵੇਟ ਤਾਂ ਬੱਸ ਵੀ ਨਹੀਂ ਚੱਲਦੀ।
ਨਹੀਂ, ਪ੍ਰਾਈਵੇਟ ਰੋਡ ਤਾਂ ਬੰਦ ਹੈ ਜੀ, ਸਰਕਾਰੀ ਚੱਲਦੇ ਨੇ। ਸਰਕਾਰੀ ਬੱਸਾਂ ਬਹੁਤ ਜ਼ਿਆਦਾ ਘੱਟ ਨੇ ਇੱਧਰ।
ਤੇ ਹੁਣ ਫਿਰ ਕਿਸ ਤਰ੍ਹਾਂ ਜਾਓਗੇ ਜੇ ਬੱਸਾਂ ਦਾ ਹੜਤਾਲ ਕਰਕੇ ਉਹਨਾਂ ਬੰਦ ਕਰਦੇ ਹੋ?
ਹੁਣ ਵੇਹਣੇ ਕੋਈ ਜਿਹੜਾ ਇਹਨਾਂ ਖੋਲ੍ਹਤੀ ਹੜਤਾਲ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਟੈਕਸੀਆਂ ਚੱਲਦੀਆਂ ਬਾਹਰੋਂ, ਟੈਕਸੀਆਂ ਜਾਵਾਂਗੇ।
ਸਾਧਨ ਬਣਾਵਾਂਗੇ।
ਟੈਕਸੀਆਂ ਚੱਲਦੀਆਂ ਨੇ ਸ਼ੇਰਸ਼ਾਹ ਵਾਲੀ ਤੋਂ।
ਕੀ ਨਾਮ ਕੀ ਤੁਹਾਡਾ?
ਕੁਲਵਿੰਦਰ ਸਿੰਘ।
ਫਾਜ਼ਿਲਕਾ ਤੋਂ ਆਏ ਸੀਗੇ ਵੀਰੇ, ਫਿਰੋਜ਼ਪੁਰ ਕੰਮ ਆਏ ਸੀਗੇ ਤੇ ਫਾਜ਼ਿਲਕਾ ਹੀ ਵਾਪਸ ਹੁਣ ਜਾਣਾ ਹੈ ਜੀ। ਬੱਸ ਤੇ
ਤੇ ਕਿਵੇਂ ਦੇਖਦੇ ਹੜਤਾਲ ਹੋ ਗਈ, ਹੁਣ ਜਾਣ ਦਾ ਫਿਰ?
ਹੁਣ ਦੇਖੋ, ਇਹ ਬੱਸ ਲੱਗੂਗੀ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਤਾਂ ਦੇਖਾਂਗੇ। ਪ੍ਰਾਈਵੇਟ ਤਾਂ ਕੋਈ ਲੱਗਦੀ ਨਹੀਂ ਇੱਥੇ ਜੀ।
ਇਹ ਫਾਜ਼ਿਲਕਾ ਏਰੀਆ 'ਚ ਪ੍ਰਾਈਵੇਟ ਕੋਈ ਬੱਸ ਨਹੀਂ ਚੱਲਦੀ?
ਨਾ ਜੀ, ਕੋਈ ਨਹੀਂ ਜਾਂਦੀ ਜੀ।
ਸਰਕਾਰੀ ਤੇ ਹੜਤਾਲ ਹੋ ਗਈ ਫਿਰ।
ਹਾਂਜੀ, ਹੁਣ ਦੇਖੋ ਹੁਣ ਕੀ ਕਰਦੇ ਆ ਫਿਰ, ਹੁਣ ਤੇ ਵੇਟ ਕਰ ਰਹੇ ਆ ਅੱਗੇ, ਹੁਣ ਇਹਨਾਂ ਨੂੰ ਪਤਾ ਬੱਸ ਵਾਲਿਆਂ ਨੂੰ।
ਕਿਵੇਂ ਦੇਖਦੇ ਇਹਨਾਂ ਹੜਤਾਲ ਨੂੰ, ਕਿਵੇਂ ਦੇਖਦੇ ਇਹਨਾਂ ਦੀ ਹੜਤਾਲ ਇਹਨਾਂ ਕੀਤੀ ਹੋਈ ਹੈ?
ਹੁਣ ਤਾਂ ਆਪਾਂ ਨੂੰ ਤਾਂ ਪਤਾ ਨਹੀਂ ਇਸ ਗੱਲ ਦਾ, ਹੜਤਾਲ ਕਿਸ ਗੱਲ ਤੋਂ ਕੀਤੀ ਹੈ। ਆਪਾਂ ਤਾਂ ਆਏ ਆਪਦੇ ਕੰਮ, ਦਵਾਈ ਲੈਣ ਆਏ ਸੀਗੇ ਇੱਥੇ ਫਿਰੋਜ਼ਪੁਰੋਂ।
ਕੀ ਨਾਮ ਕੀ ਹੈ ਜੀ?
ਹਾਂਜੀ, ਪਿੱਪਲ ਸਿੰਘ।
ਤੁਹਾਡਾ ਨਾਮ ਕੀ ਹੈ?
ਕਿਉਂਕਿ ਅੱਜ ਵੀ ਟਰਾਂਸਪੋਰਟ ਮਿਨਿਸਟਰ ਦਾ ਨਵਾਂ ਬਿਆਨ ਆਇਆ ਹੈ। ਉਹ ਇਹ ਕਹਿ ਰਹੇ ਕਿ ਮੁਲਾਜ਼ਮ ਹੜਤਾਲ ਕਰਦੇ ਤੇ ਅਸੀਂ ਕਿਲੋਮੀਟਰ ਸਕੀਮ ਬੱਸਾਂ ਤਾਂ ਪਾ ਰਹੇ ਵੀ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਚੱਲਣਗੀਆਂ। ਸੋ ਇੱਥੋਂ ਸਪਸ਼ਟ ਆ ਕਿ ਉਹ ਇਹਨਾਂ ਵਿਭਾਗਾਂ ਦੇ ਮਸਲੇ, ਮੁਲਾਜ਼ਮਾਂ ਦੀਆਂ ਮੰਗਾਂ ਹੱਲ ਕਰਕੇ ਨੌਜਵਾਨਾਂ ਨੂੰ ਪੱਕਾ ਰੁਜ਼ਗਾਰ ਦੇਣ ਦੀ ਬਜਾਏ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਕੇ ਪ੍ਰਾਈਵੇਟ ਘਰਾਣਿਆਂ ਦੇ ਹੱਥੀਂ ਲੁੱਟ ਕਰਾਉਣ ਨੂੰ ਤਿਆਰ ਨੇ। ਉਹਨਾਂ ਦੀ ਸੋਚ ਤੇ ਸਾਨੂੰ ਤਾਂ ਕਹਿ ਸਕਦੇ ਕਿ ਸੋਚ ਕੇ ਵੀ ਇਹ ਹੈਰਾਨਗੀ ਆ ਰਹੀ ਹੈ ਕਿ ਇੱਕ ਐਡੇ ਵੱਡੇ ਅਹੁਦੇ ਤੇ ਬੈਠਾ ਹੈ ਟਰਾਂਸਪੋਰਟ ਮਿਨਿਸਟਰ, ਉਹ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ ਹੜਤਾਲ ਨੂੰ ਫੇਲ ਕਰਨ ਦੇ ਲਈ ਕਿਲੋਮੀਟਰ ਸਕੀਮ ਬੱਸਾਂ ਨੂੰ ਇੱਕ ਆਪਸ਼ਨ ਦੱਸ ਰਿਹਾ ਹੈ, ਉਹ ਇੱਕ ਆਪਸ਼ਨ ਆ, ਜਦ ਕਿ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਇਹਨਾਂ ਦੀ ਜਗ੍ਹਾ ਤੇ ਸਰਕਾਰੀ ਬੱਸਾਂ। ਪਿਛਲੇ ਲਗਭਗ 4 ਸਾਲਾਂ ਦੇ ਵਿੱਚ 450 ਤੋਂ ਪਲੱਸ ਬੱਸਾਂ ਕੰਡਮ ਹੋ ਗਈਆਂ। ਮੌਜੂਦਾ ਸਰਕਾਰ ਨੇ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ, ਜਿੱਥੋਂ ਮੁਲਾਜ਼ਮਾਂ ਦੇ ਨਾਲ ਨਾਲ ਜਿਹੜੇ ਲੋਕ ਨੇ, ਆਮ ਵਰਗ ਆ, ਉਹ ਵੀ ਤੰਗ ਪਰੇਸ਼ਾਨ ਆ। ਉਹਦੇ ਉਲਟ ਪ੍ਰਾਈਵੇਟ ਮਾਫੀਆ ਨੂੰ ਨੱਥ ਪਾਉਣ ਦੀ ਬਜਾਏ ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰ ਰਹੇ ਆ। ਸੋ ਅੱਜ ਵੀ ਟਾਈਮ ਟਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਟੈਂਡਰ ਆ ਉਹ ਅੱਜ ਖੋਲ੍ਹਣ ਦੀ ਬਜਾਏ 10 ਵਾਰ ਪਹਿਲਾਂ ਅੱਗੇ ਕਰਤਾ, ਹੁਣ ਵੀ 28 ਤਰੀਕ ਤੇ ਲਿਜਾ ਰਹੇ ਆ। ਸੋ ਉਹਦਾ ਵੀ ਮੁੱਖ ਕਾਰਨ ਸਾਨੂੰ ਪਤਾ, ਕਿਉਂਕਿ ਸ਼ਹੀਦੀ ਦਿਹਾੜਾ ਆ ਰਿਹਾ, ਗੁਰਪੁਰਬ ਆ ਰਿਹਾ। ਸੋ ਅਨੰਦਪੁਰ ਸਾਹਿਬ ਦਾ ਟਾਈਮ ਟਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ 26 27 ਨੂੰ ਜਿਹੜਾ ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਹੈ, ਉਹਦੇ ਵਿੱਚ ਸਾਨੂੰ ਜਿਹੜੀਆਂ ਬੱਸਾਂ ਨੇ ਕੱਚੇ ਮੁਲਾਜ਼ਮ ਚਲਾ ਕੇ ਦੇ ਦੇਣ, ਉਸ ਤੋਂ ਬਾਅਦ ਫਿਰ ਬੰਦ ਕਰ ਲੈਣ ਬੇਸ਼ੱਕ। ਸੋ ਕਹਿ ਸਕਦੇ ਕਿ ਨਿਰੰਤਰ ਲਗਾਤਾਰ ਹੜਤਾਲ ਕਰਾਉਣ ਦੀ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਜਾ ਰਹੀ ਆ। ਸੋ ਸਰਕਾਰ ਨੂੰ ਚਾਹੀਦਾ ਕਿ ਮੰਗਾਂ ਦਾ ਹੱਲ ਕਰੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਠੇਕੇਦਾਰ ਬਾਹਰ ਕੱਢਾਂਗੇ, ਉਹਨਾਂ ਨੂੰ ਬਾਹਰ ਕੱਢੇ। ਜਿਹੜਾ ਸਰਕਾਰੀ ਖਜ਼ਾਨੇ ਚੋਂ ਫ੍ਰੀ ਸਫ਼ਰ ਕੀਤਾ ਹੈ ਮਹਿਲਾਵਾਂ ਨੇ, ਉਹਦਾ ਲਗਭਗ 11-1200 ਕਰੋੜ ਰੁਪਇਆ ਸਾਡਾ ਪੈਂਡਿੰਗ ਪਿਆ। ਉਹ ਪੈਸੇ ਦੇ ਦੇਣ, ਸਾਨੂੰ ਲੋੜ ਹੀ ਨਹੀਂ ਕਿਸੇ ਤੋਂ ਪੈਸੇ ਮੰਗਣ ਦੀ ਜਾਂ ਕਹਿ ਸਕਦੇ ਲੋਨ ਤੇ ਲੈ ਕੇ ਬੱਸਾਂ ਪਾਉਣ ਦੀ। ਨਗਦ ਪੈਸਿਆਂ ਦੇ ਨਾਲ 32-33 ਲੱਖ ਚ ਇੱਕ ਬੱਸ ਪੈਂਦੀ ਹੈ। ਸੋ ਪ੍ਰਾਈਵੇਟ ਆਪਰੇਟਰ ਵੀ ਲੋਨ ਤੇ ਲੈ ਕੇ ਬੱਸ ਪਾਉਣੀ ਹੈ ਤੇ ਅਸੀਂ ਵੀ ਲੋਨ ਤੇ ਲੈ ਕੇ, ਪਰੰਤੂ ਜੇ ਸਾਨੂੰ ਉਹ ਪੈਸੇ ਮਿਲ ਜਾਂਦੇ, ਅਸੀਂ ਨਗਦ ਵੀ ਪਾ ਸਕਦੇ ਹਾਂ। ਸੋ ਸਰਕਾਰੀ ਬੱਸਾਂ ਪਾਉਣ ਦੀ ਬਜਾਏ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੈ। ਇਹ ਬਿਲਕੁਲ ਜੀ, ਹੜਤਾਲ 12 ਵਜੇ ਸ਼ੁਰੂ ਕੀਤੀ ਹੈ, ਇਸ ਕਰਕੇ ਬੱਸਾਂ ਸਾਡੀਆਂ ਕੁਛ ਅਜੇ ਰੂਟ ਤੇ ਨੇ, ਸੋ ਵਾਪਸ ਡਿਪੂਆਂ ਨੂੰ ਆ ਰਹੀਆਂ ਨੇ।
ਇਹ ਹੁਣ
ਸੋ ਇਹ ਹੜਤਾਲ ਸਪਸ਼ਟ ਹੈ ਸਾਡੇ ਵੱਲੋਂ ਤਾਂ ਹੈ ਕਿ ਟੈਂਡਰ ਰੱਦ ਕਰਨ ਦੀ ਮੰਗ ਹੈ ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹਦੇ ਵਿੱਚ ਜਿਹੜੀਆਂ ਸਾਡੇ ਤੇ ਕੰਡੀਸ਼ਨਾਂ ਲਾਈਆਂ ਗਈਆਂ, ਉਹਦੀ ਜਗ੍ਹਾ ਤੇ ਅਸੀਂ ਸਰਵਿਸ ਰੂਲ ਮੰਗਦੇ ਹਾਂ, ਪਰੰਤੂ ਉਹਨਾਂ 'ਚ ਸੋਧ ਕੀਤੀ ਗਈ ਆ ਵੀ ਉਹਨੂੰ ਲਾਗੂ ਕੀਤਾ ਜਾਵੇ ਸੋਧ ਕਰਕੇ। ਸੋ ਨਾਲ ਦੀ ਨਾਲ ਜਿਹੜੇ ਕੱਢੇ ਮੁਲਾਜ਼ਮ ਬਹਾਲ ਕੀਤੇ ਜਾਣ ਤੇ ਪਲੱਸ 1 ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕੀਤਾ ਜਾਵੇ। PRTC 'ਚ 5% ਤਨਖਾਹ ਵਾਧਾ ਲਾਗੂ ਨਹੀਂ ਕੀਤਾ, ਉਹ ਕੀਤਾ ਜਾਵੇ। ਘੱਟੋ ਘੱਟ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਨਾਲ ਮੁੱਖ ਮੰਤਰੀ ਪੰਜਾਬ ਮੀਟਿੰਗ ਕਰਕੇ ਕਿਲੋਮੀਟਰਾਂ ਦਾ ਜਿਹੜਾ ਵਾਰ-ਵਾਰ ਕਹਿ ਸਕਦੇ ਕਿ ਵਾਰ-ਵਾਰ ਹੜਤਾਲ ਦਾ ਕਾਰਨ ਬਣ ਰਹੀਆਂ ਜਾਂ ਦਿੱਕਤ ਆ ਰਹੀ, ਉਹਦਾ ਅਸੀਂ ਨਫਾ ਨੁਕਸਾਨ ਸਾਰਾ ਡਾਟਾ ਬਣਾ ਕੇ ਦੇ ਚੁੱਕੇ ਹਾਂ। ਤੇ ਉਹ ਬੱਸਾਂ ਪੈਣ ਨਾਲ ਜਿਹੜੀ ਅਸੀਂ 142 ਬੱਸਾਂ HBSC ਪਾਉਣੀਆਂ, ਉਹਨਾਂ ਨਾਲ 218 ਕਰੋੜ ਤੋਂ ਪਲੱਸ ਰੁਪਇਆ ਜਿਹੜਾ ਵਾ 6 ਸਾਲਾਂ 'ਚ ਘਾਟਾ ਪਏਗਾ। ਸੋ ਅਸੀਂ ਅੰਕੜੇ ਬਣਾ ਕੇ ਦੇ ਚੁੱਕੇ, ਉਹਦੇ ਨਾਲ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਕੇ ਹੱਲ ਕੱਢਣ, ਨਹੀਂ ਤਾਂ ਇਹ ਹੜਤਾਲ ਨਿਰੰਤਰ ਲੰਮਾ ਸਮਾਂ ਚੱਲਣਗੀ।
Punjab ਦੇ ਵਿੱਚ ਫਿਰ ਬੱਸਾਂ ਦਾ ਚੱਕਾ ਜਾਮ ਹੋ ਗਿਆ ਹੈ। ਪੰਜਾਬ ਰੋਡਵੇਜ਼ ਪਨਬਸ PRTC ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਤੁਹਾਨੂੰ ਪਹਿਲੇ ਬੱਸ ਸਟੈਂਡ ਦੀ ਤਸਵੀਰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇੱਥੇ ਕੋਈ ਬੱਸਾਂ ਜਿਹੜੀਆਂ ਨੇ ਉਹ ਮੌਜੂਦ ਨਹੀਂ ਹੈਗੀਆਂ। ਜਿਹੜੇ ਸਵਾਰੀਆਂ ਹੈਗੀਆਂ ਨੇ ਉਹ ਵੀ ਪਰੇਸ਼ਾਨ ਹੁੰਦੀਆਂ ਨਜ਼ਰ ਆ ਰਹੀਆਂ ਹੈਗੀਆਂ। ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਉੱਪਰ ਸਵਾਰੀਆਂ ਨੇ ਉਹ ਖੜੀਆਂ ਹੋਈਆਂ, ਉਹਨਾਂ ਨੇ ਆਪਣੇ ਸਫ਼ਰ ਤੇ ਕਿਤੇ ਜਾਣਾ ਹੈਗਾ, ਪਰ ਬੱਸਾਂ ਜਿਹੜੀਆਂ ਸਰਕਾਰੀ ਨਾ ਹੋਣ ਦੇ ਕਰਕੇ ਜਿਹੜੀ ਪਰੇਸ਼ਾਨੀ ਹੈ ਉਹ ਹੁੰਦੀ ਹੈ। ਤਾਂ ਸਾਰੀ ਗੱਲਬਾਤ ਵੀ ਕਰਦੇ ਹੈਗੇ ਆ। ਸਾਡੇ ਨਾਲ ਜਤਿੰਦਰ ਸਿੰਘ ਮੌਜੂਦ ਨੇ, ਡਿਪੂ ਪ੍ਰਧਾਨ ਨੇ। ਇਹ ਅੱਜ ਫਿਰ ਚੱਕਾ ਜਾਮ ਕਿਉਂ ਕਰਤਾ ਜੀ? ਸਵਾਰੀਆਂ ਪਰੇਸ਼ਾਨ ਹੁੰਦੀਆਂ ਨੇ ਜਦੋਂ ਆਪਾਂ ਚੱਕਾ ਜਾਮ ਕਰ ਦਿੰਦੇ ਹਾਂ।
ਦੇਖੋ ਜੀ, ਸਾਨੂੰ ਇਸ ਤੇ ਅਸੀਂ ਜਿਹੜੀ ਚੱਕਾ ਜਾਮ ਹੋਇਆ ਸਰਕਾਰ ਨਾਲ, ਪਿਛਲੇ ਲੰਮੇ ਸਮੇਂ ਤੋਂ ਸਰਕਾਰ ਜਿਹੜੀ ਇੱਕੋ ਜਿੱਦ ਤੇ ਅੜੀ ਹੋਈ ਆ ਕਿ ਟੈਂਡਰ ਨੂੰ ਰੱਦ ਨਹੀਂ ਕਰ ਰਹੀ। ਅਸੀਂ ਟੈਂਡਰ ਨੂੰ ਰੱਦ ਕਰਨ ਦੀ ਮੰਗ ਕਰਦੇ ਹਾਂ। ਉਹ ਹਰ 10 ਦਿਨਾਂ ਬਾਅਦ ਟੈਂਡਰ ਨੂੰ ਲੈ ਕੇ ਆ ਜਾ ਰਹੇ ਨੇ ਤੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਸਾਡੀ ਮੰਗ ਆ ਕਿ ਉਹ ਟੈਂਡਰ ਰੱਦ ਕਰ ਦਿੱਤਾ ਜਾਵੇ ਤੇ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਨਾ ਕਿ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾਣ।
ਜੇ ਸਰਕਾਰੀ ਬੱਸਾਂ ਪੈਂਦੀਆਂ ਹੈਗੀਆਂ ਉਸ ਦਾ ਫਾਇਦਾ ਹੋਊਗਾ?
ਬਿਲਕੁਲ ਜੀ, ਜੇ ਸਰਕਾਰੀ ਬੱਸਾਂ ਪੈਂਦੀਆਂ ਤਾਂ ਮਹਿਕਮੇ ਨੂੰ ਫਾਇਦਾ ਹੋਊ, ਲੋਕਾਂ ਨੂੰ ਰੁਜ਼ਗਾਰ ਮਿਲੂ। ਅਦਰਵਾਈਜ਼ ਜਿਹੜੀ ਕਿਲੋਮੀਟਰ ਸਕੀਮ ਤੇ ਜਿੱਦ ਫੜੀ ਬੈਠੇ ਨੇ, ਉਹਦੇ ਨਾਲ ਇੱਕੋ ਪਰਿਵਾਰ ਨੂੰ ਫਾਇਦਾ ਹੋਣਾ। ਜਿਹੜੀ ਬੱਸਾਂ ਜਿਹਨੇ 100 ਜਾਂ 150 ਬੱਸ ਪਾ ਦੇਣੀ ਆ, ਉਹ ਹੀ ਲੁੱਟ ਕਰਕੇ ਮਹਿਕਮੇ ਦੀ ਚਲੇ ਜਾਏਗਾ। ਜੇਕਰ ਸਰਕਾਰ ਦੀਆਂ ਸਰਕਾਰੀ ਬੱਸਾਂ ਪੈਂਦੀਆਂ ਤਾਂ ਇੱਕ ਬੱਸ ਦੇ ਨਾਲ 15 ਲੋਕਾਂ ਨੂੰ ਨੌਕਰੀ ਮਿਲਦੀ ਆ। ਕਹਿਣ ਤੋਂ ਭਾਵ ਜੇ 100 ਬੱਸ ਪਾਈ ਜਾਏਗੀ ਸਰਕਾਰੀ ਬੱਸ ਤੇ 1500 ਲੋਕਾਂ ਨੂੰ ਰੁਜ਼ਗਾਰ ਮਿਲੇਗਾ।
ਕਿੰਨੀ ਦੇਰ ਵਾਸਤੇ ਤੁਸੀਂ ਜਿਹੜਾ ਚੱਕਾ ਜਾਮ ਕੀਤਾ ਹੈਗਾ?
ਇਹ ਜੀ ਜਿੰਨਾ ਚਿਰ ਟੈਂਡਰ ਰੱਦ ਨਹੀਂ ਕਰਦੇ, ਓਨਾ ਚਿਰ ਸਾਡਾ ਚੱਕਾ ਜਾਮ ਰਹੇਗਾ।
ਤੇ ਇਹ ਹੁਣ ਕਿਹੜੇ ਟੈਂਡਰ ਜਿਹੜੇ ਨੇ ਉਹ ਅੱਗੇ ਕੀਤੇ ਗਏ ਆ ਔਰ ਕਿਹੜੇ ਹਿੱਲੇ ਨਹੀਂ ਹੋਏ?
ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਵਾਰ-ਵਾਰ ਅੱਗੇ ਕੀਤਾ ਜਾ ਰਿਹਾ ਤੇ ਵਾਰ-ਵਾਰ ਉਹਨੂੰ ਸ਼ਹਿ ਦਿੱਤੀ ਜਾ ਰਹੀ ਹੈ ਕਿਲੋਮੀਟਰ ਸਕੀਮ ਬੱਸਾਂ ਨੂੰ। ਅਸੀਂ ਉਹਦੀ ਰੱਦ ਦੀ ਮੰਗ ਲੈ ਕੇ ਆਉਣੇ ਆ, ਉਹ ਟੈਂਡਰ ਨੂੰ ਗਾਂਹ ਕਰ ਦਿੰਦੇ ਨੇ। ਸਾਨੂੰ ਕਿਤੇ ਨਾ ਕਿਤੇ ਫਿਰ ਹੜਤਾਲ ਚੁੱਕ ਕੇ ਫਿਰ ਸਾਨੂੰ ਸੰਘਰਸ਼ਾਂ ਵਾਲੇ ਬੰਨੇ ਤੋਰ ਦਿੰਦੇ ਨੇ ਕਿ ਅੱਜ ਹੁਣ ਜਿਵੇਂ ਟੈਂਡਰ 17 ਤਰੀਕ ਨੂੰ, ਪਿਛਲੇ ਦਿਨੀ 2 ਜਾਂ 3 ਤਰੀਕ ਨੂੰ ਸੀ, ਉਦੋਂ ਟੈਂਡਰ ਨੂੰ ਰੱਦ ਕਰਨ ਦੀ ਬਜਾਏ ਇਹਨਾਂ ਨੇ ਮੁਲਤਵੀ ਕਰਕੇ 17 ਤਰੀਕ ਨੂੰ ਅੱਜ ਫਿਰ ਸਾਨੂੰ ਹੜਤਾਲ ਤੇ ਬਿਠਾ ਦਿੱਤਾ। ਟੈਂਡਰ ਰੱਦ ਕਰਨ, ਸਰਕਾਰੀ ਬੱਸਾਂ ਪਾਉਣ। ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਇਹ ਮਹਿਕਮੇ ਦੇ ਵਿੱਚ ਜਿਹੜੀਆਂ ਸਾਡੀਆਂ ਨੇ, ਅੱਜ ਫਿਰੋਜ਼ਪੁਰ ਡੀਪੂ ਦੇ ਵਿੱਚ ਜਦੋਂ ਦੀ ਸਰਕਾਰ ਆਈ ਆ 22 ਦੇ ਵਿੱਚ, ਇਹਨਾਂ ਨੇ ਇੱਕ ਵੀ ਬੱਸ ਨਹੀਂ ਪਾਈ ਡੀਪੂ ਦੀ ਸਰਕਾਰੀ ਬੱਸ। ਉਲਟਾ ਹੜਤਾਲੀ ਬੱਸਾਂ ਤੋਂ ਲੈ ਕੇ 50 ਬੱਸਾਂ ਜਿਹੜੀਆਂ ਸਾਡੀਆਂ ਡੀਪੂ ਦੇ ਵਿੱਚ ਕੰਡਮ ਹੋ ਚੁੱਕੀਆਂ ਨੇ ਤੇ ਜਿਹਦੇ ਨਾਲ ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ ਤੇ ਮਹਿਕਮੇ ਦਾ ਨੁਕਸਾਨ ਵੀ ਹੋ ਰਿਹਾ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈਗਾ ਕਿ ਜਿੰਨੀ ਦੇਰ ਤੱਕ ਜਿਹੜੇ ਟੈਂਡਰ ਹੈਗੇ ਨੇ ਉਹ ਰੱਦ ਨਹੀਂ ਕੀਤੇ ਜਾਂਦੇ, ਉਨੀ ਦੇਰ ਤੱਕ ਇਹ ਹੜਤਾਲ ਹੈ ਉਹ ਜਾਰੀ ਰਹੂਗੀ। ਤਾਂ ਫਿਰੋਜ਼ਪੁਰ ਦੇ ਵਿੱਚ ਸਵਾਰੀਆਂ ਜਿਹੜੀਆਂ ਨੇ ਉਹ ਪਰੇਸ਼ਾਨ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ। ਇਹਨਾਂ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਜਿਹੜੇ ਕਿਲੋਮੀਟਰ ਸਕੀਮ ਦੇ ਜਿਹੜੀਆਂ ਟੈਂਡਰ ਹੈਗੇ ਨੇ ਉਸ ਨੂੰ ਰੱਦ ਕੀਤੇ ਜਾਣ, ਅੱਗੇ ਨਾ ਕੀਤੇ ਜਾਣ, ਰੱਦ ਕੀਤੇ ਜਾਣ। ਜਿੰਨੀ ਦੇਰ ਤੱਕ ਰੱਦ ਨਹੀਂ ਕੀਤੇ ਜਾਂਦੇ ਤਾਂ ਇਹਨਾਂ ਦਾ ਸੰਘਰਸ਼ ਜਿਹੜਾ ਉਹ ਜਾਰੀ ਰਹੂਗਾ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।